ਹੈਲੋ ਜੀ, ਸਤਿ ਸ੍ਰੀ ਅਕਾਲ। Welcome ਕਰਦੇ ਆ Jass Salina vlog channel ਤੇ ਉਮੀਦ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਵਾਲਾ ਵਲੌਗ ਕਰਦੇ ਆ ਸਟਾਰਟ, ਪਿਓ ਧੀ ਦੋਨੇ ਜਾਣੇ। ਹਾਂ, ਹੁਣ ਦੱਸ ਕੀ ਗੱਲ ਸੀ, ਕਿੱਥੇ ਜਾਣਾ, ਕਿੱਥੇ ਲਈ ਜਾਂਦੀ ਮੈਨੂੰ ਫੜ ਕੇ? ਦਾਣੇ ਪਾਏ ਸੀ ਕਬੂਤਰਾਂ ਨੂੰ, ਇਹ ਖਿੱਚ ਕੇ ਮੈਨੂੰ ਲੈ ਚੱਲੀ।
ਤੁਸੀਂ
ਹੁਣ ਜਾਣਾ ਕਿੱਥੇ ਆ? ਲਓ ਜੀ,
ਮੈਂ ਵਾਨਾ ਤੇ ਗੇੜਾ ਕਰਨਾ।
ਵਿਹੜਾ ਕੱਢਣਾ ਹੋਇਆ। ਪਤਾ ਕੀ ਹੈ ਜੀ, ਇਹਦਾ ਗਵਾਚ ਗਿਆ ਸ਼ੈਂਕੀ। ਹੁਣ ਪੱਠੇ ਹੈਗੇ ਮਗਰ ਵੱਡੇ ਵੱਡੇ ਤੇ ਸ਼ੈਂਕੀ ਆਪਣਾ ਹੈਗਾ ਨਿੱਕਾ ਜਿਹਾ, ਤੇ ਇਹਨੂੰ ਹੁਣ ਲੱਭਦਾ ਨਹੀਂ ਤੇ ਹੌਲ ਪਈ ਜਾਂਦੇ, ਕਹਿੰਦੇ ਇਹਨੂੰ ਕੁੱਤੇ ਖਾ ਜਾਣਗੇ ਵੱਡੇ, ਤੇ ਡੈਡੀ ਮੇਰੇ ਨਾਲ ਚੱਲ, ਤੇ ਮੈਨੂੰ ਵੀ ਕੁੱਤੇ ਪੈ ਜਾਣਗੇ, ਮੇਰੇ ਨਾਲ ਚੱਲ, ਮੈਂ ਇਕੱਲੀ ਨਹੀਂ ਜਾਣਾ। ਤੇ ਮੇਰੀ ਉਂਗਲ ਫੜੀ ਵੀ ਆ। ਤੇ <laughs> ਵਾਕਈ ਨਾ ਕਹਿੰਦੇ ਜਿਹੜੀਆਂ ਧੀਆਂ ਹੁੰਦੀਆਂ ਬਹੁਤ ਮੋਹ ਲੈਂਦੀਆਂ, ਇਹ ਬਹੁਤ ਪਿਆਰ ਲੈਂਦੀ ਮੇਰੇ ਤੋਂ। ਹੁਣ ਕਿੱਧਰ ਨੂੰ ਲੈ ਚੱਲੀ? ਇਹਦੇ ਵਿੱਚ ਦੀ, ਇਹ ਤੇ ਇੱਧਰ ਦੀ ਨਹੀਂ, ਆਪਾਂ ਉੱਥੋਂ ਹੀ ਲੰਘਦੇ ਨਾ, ਉਹ ਪਰੇ ਵਾਹਣ ਆ ਗਿਆ, ਉਹ ਉੱਥੋਂ ਦਿਸੂਗਾ ਆਪਾਂ ਨੂੰ ਉੱਥੋਂ ਦੀ।
ਉੱਥੋਂ ਦੇ।
ਲੱਭ ਗਏ ਆ ਫਿਰਦਾ ਲੈ। ਓਏ ਆ ਜਾ, ਤੇ ਲੱਭੀ ਜਾਂਦੀ ਇਹ, ਭੱਜ ਕੇ ਆ ਜਾ, ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜੂ ਵੀ, ਆ ਜਾ, ਆ ਜਾ, ਆ ਜਾ। ਕਿੱਧਰ ਫਿਰਦਾ ਤੁਰਿਆ ਹੈਂ? ਚੱਲ ਬਸ ਆ ਜਾ ਮੇਰੇ ਕੋਲੇ। ਤੈਨੂੰ ਇਹ ਲੱਭੀ ਜਾਂਦੀ ਆ, ਲੱਭੀ ਜਾਂਦੀ ਤੈਨੂੰ ਇਹ। ਇੱਧਰ ਕਿੱਧਰ ਵੜ ਚੱਲਿਆ ਹੈ?
ਬੱਕਰੀ ਚ ਮਾਰ।
ਨਹੀਂ, ਰਹਿੰਦੇ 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 ਰਹਿੰਦੇ। ਲੈ ਫਿਰ ਐਸ਼ਾ ਆ ਜਾ ਕਾਕੇ ਕੋਲੇ, ਲੈ ਤੇਰੀਆਂ ਫੋਟੋ ਕਰਾਂ ਕਾਕੇ ਨਾਲ ਸੋਹਣੀ ਜੀ। ਇਹ ਠਾ ਹੋ ਗਈ, ਸੋਹਣੀ ਫੋਟੋ ਹੋ ਗਈ ਬਈ। ਚੱਲ ਬਈ ਸ਼ੈਂਕੀ, ਫੋਟੋ ਕਰਾ ਲਈ ਤੂੰ, ਚੱਲੀਏ। ਮੌਸਮ ਠੰਡਾ ਹੋ ਗਿਆ ਜੀ, ਅੱਗੇ ਨਾਲੋਂ ਤਾਂ ਪੈ ਗਿਆ ਫਰਕ। ਸ਼ੈਂਕੀ ਆ ਚੱਲੀਏ ਪੁੱਤ, ਆ ਜਾਊਗਾ ਪੁੱਤ ਆ ਕੇ, ਉਹਨੂੰ ਕੁਛ ਉਹਨੇ ਵਿਚਾਰੇ ਨੇ ਜਾਣਾ ਹੋਊਗਾ ਇਧਰ ਆਦਾ ਗੇੜਾ ਸ਼ੇੜਾ ਕੱਢਣ, ਉਹਨੂੰ ਨਾ ਸੱਦ ਫਿਰ।
ਮੈਂ ਵੀ ਇੱਥੇ ਫਿਰੂੰਗਾ ਫਿਰ।
ਇੱਥੇ ਫਿਰੇਂਗਾ ਤੇ ਫਿਰ ਮੈਂ ਜੇ ਤੈਨੂੰ ਕੁੱਤੇ ਲੈ ਕੇ ਨਾਲ ਚੱਕ ਕੇ, ਉਹ ਉਹਨੂੰ ਦੋਨੇ ਕਾਕੇ ਮੇਰੇ ਲੈ ਜਾਊ ਕੁੱਤੇ ਫੜ ਕੇ, ਹਨਾ। ਉਹ ਫਿਰਦਾ ਹੁਣ ਚੁੱਚੂ ਕਰਨਾ, ਆ ਚੱਲੀਏ ਤੂੰ ਆਪੇ ਆਪੇ ਆ, ਇਹਨਾਂ ਨੂੰ ਪਤਾ ਕਰ ਪੁੱਤ। ਚਰੀ ਤਾਂ ਬਹੁਤ ਵੱਡੀ ਵੱਡੀ ਹੋਈ ਪਈ ਆਪਣੀ, ਪਰ ਐਤਕੀ ਬਚੀ ਆ ਤੇ ਨਹੀਂ ਡਿੱਗ ਪੈਂਦੀ ਹੁੰਦੀ ਜਦੋਂ ਸਾਈਜ਼ ਬਾਹਲਾ ਵੱਧ ਜਾਂਦਾ ਨਾ। ਹੁਣ ਜੇ ਮੀਂਹ ਆ ਗਿਆ, ਉੱਤੋਂ ਹਨੇਰੀ ਵਗ ਪਈ, ਤੇ ਏਡੀ ਵੱਡੀ ਵੱਡੀ ਜਿਹੜੀ ਚਰੀ ਆ ਆਪਣੀ, ਇਹ ਡਿੱਗ ਪੈਣੀ ਹੈ। ਤੇ ਫਿਰ ਜੇ ਡਿੱਗੀ ਚਰੀ ਵੱਢਣੀ ਬਈ ਬਹੁਤ ਔਖੀ ਆ। ਠੀਕ ਆ, ਜਿਹਨਾਂ ਦੇ ਪਸ਼ੂ ਢਾਂਡੇ ਰੱਖੇ ਆ ਨਾ, ਉਹਨਾਂ ਨੂੰ ਹੀ ਪਤਾ ਵੀ ਡਿੱਗੀ ਚਰੀ ਪੱਠੇ ਕੋਈ ਵੀ ਉਹ ਡਿੱਗ ਪੈਂਦੇ ਆ ਨਾ। ਇੱਕ ਬਰਸੀਨ ਹੀ ਹੈ ਜਿਹੜਾ ਡਿੱਗਿਆ ਦਾਤਰ ਨਾਲ ਵੱਢਣਾ, ਇੱਕ ਪਾਸੇ ਨੂੰ ਡਿੱਗਿਆ ਵੀ ਸੌਖਾ ਹੋ ਜਾਂਦਾ ਆ। ਬਾਕੀ ਚਰੀ ਤਾਂ ਬਹੁਤ ਲੱਸੀ ਕਢਾਉਂਦੀ ਬੰਦੇ ਦੀ। ਹਾਂ, ਪਾਸੇ ਰਹਿ, ਸੀਰ ਵੱਜਣਗੇ ਬਾਹਾਂ 'ਚ ਤੇਰੀਆਂ 'ਚ। ਹਾਂ, ਸੀਰ ਵੱਜ ਜਾਣਗੇ ਬਾਹਾਂ 'ਚ ਤੇਰੀਆਂ 'ਚ। ਚੰਗਾ।
ਫਿਰ
ਇਹਦੇ ਵਿੱਚ ਨਹੀਂ ਵੜਨਾ ਪੁੱਤ, ਵਿੱਚ ਭੂੰਡ ਹੁੰਦੇ ਆ ਇਹਦੇ। ਇੱਕ ਤਾਂ ਇੰਨੇ ਸਵਾਲ ਕਰਦੀ ਹੈ ਨਾ ਇਹ, ਹਰੇਕ ਚੀਜ਼ ਦਾ ਜਵਾਬ ਇਹਨੂੰ ਚਾਹੀਦਾ ਮੈਥੋਂ, ਹਰੇਕ ਚੀਜ਼ ਦਾ। ਫਿਰ ਇੱਕ ਸਵਾਲ ਦਾ ਜਵਾਬ ਦਿੱਤਾ, ਫਿਰ ਇਹਨੇ ਦੋ ਹੋਰ ਕਰਨੇ ਆ, ਉਹ ਦੋਵਾਂ ਦਿੱਤਾ, ਫਿਰ ਇਹਨੇ ਚਾਰ ਕਰਨੇ। ਉਹਨਾਂ ਜਵਾਬਾਂ 'ਚ ਹੀ ਸਵਾਲ ਲੱਭੀ ਜਾਂਦੀ ਰਹਿੰਦੀ ਸਾਰੀ ਦਿਹਾੜੀ। ਸਬਜ਼ੀ ਨੂੰ ਵੀ ਮਾੜੀ ਸੁਰਤ ਆ ਗਈ ਆਪਣੀ ਨੂੰ ਇੱਧਰੋਂ। ਹੁਣ ਮਾੜੇ ਜਿਹੇ ਹਰੇਵਾਈ ਹੋਣ ਲੱਗੀ ਆ, ਤੇ ਨਹੀਂ ਤਾਂ ਵੇਲਾਂ ਵੂਲਾਂ ਬਹੁਤ ਸੁੱਕ ਗਈਆਂ ਐਤਕੀ, ਬਹੁਤ ਲੋਸ ਹੋਇਆ। ਜਿੰਨੇ ਬੂਟੇ ਬਾਟੇ ਲਾਏ ਸੀ ਨਾ ਆਪਾਂ ਇੱਧਰਲੀ ਸਾਈਡ ਨੇ, ਪਾਣੀ ਡੇਲੀ ਪਾਉਂਦੇ ਸੀਗੇ, ਇੰਨੀ ਕੁ ਜ਼ਿਆਦਾ ਗਰਮੀ ਪਈ ਆ, ਸਾਰੇ ਮੱਚ ਗਏ। ਸੋ ਸਾਰਿਆਂ ਦੇ ਵਿੱਚੋਂ ਆਪਣਾ ਇਕੱਲਾ ਇੱਕ ਅਮਰੂਦ ਹੀ ਬਚਿਆ ਤੇ ਬਾਕੀ ਕੁਛ ਨਹੀਂ ਛੱਡਿਆ ਉਹਨੇ, ਸਾਰਾ ਕੁਛ ਹੀ ਲਪੇਟਤਾ ਗਰਮੀ ਨੇ। ਇਹ ਵੀ ਸ਼ਾਇਦ ਜੜ ਡੂੰਘੀ ਚਲੀ ਗਈ ਤਾਂ ਬਚ ਗਿਆ, ਰੱਬ ਜਾਣੇ ਕਿੱਦਾਂ ਬਚਾਅ ਹੋ ਗਿਆ। ਠੀਕ ਆ, ਤੇ ਆਪਣਾ ਘਰੇ ਸ਼ੋਰੂਮ ਹੁਣ ਬਣੀ ਜਾਂਦਾ ਤੇ ਤੁਹਾਨੂੰ ਕੁਛ ਅਪਡੇਟ ਦਿੰਨੇ ਆ ਸ਼ੋਰੂਮ ਦੀਆਂ, ਕਿੰਨਾ ਕੁ ਬਣ ਗਿਆ। ਠੀਕ ਆ, ਲਾਈਟਾਂ ਲੂਟਾਂ ਲੱਗਣੀਆਂ ਅੱਜ ਤੇ ਤੁਹਾਨੂੰ ਦਿਖਾਉਣੇ ਆ, ਵਲੌਗ ਕਰਿਓ ਕੰਟੀਨਿਊ। ਦੇਖੋ ਪੰਛੀ ਕਿੰਨੇ ਸੋਹਣੇ ਲੱਗਦੇ ਉੱਡਦੇ ਜਾਂਦੇ ਉੱਪਰ, ਆਹ ਵੇ ਕਿੰਨੇ ਸੋਹਣੇ ਉੱਡਦੇ ਆ, ਦੇਖੋ ਆਹ ਵੇ ਕਿੰਨੇ ਸੋਹਣੇ ਪੰਛੀ ਹਨਾ।
ਇੱਕ ਮੋਰ ਦਾ ਅੰਡਾ ਦਿਖਾਉਣਾ ਮੈਂ।
ਹੈਂ, ਮੋਰ ਦਾ ਅੰਡਾ ਨਹੀਂ ਦਿਖਾਉਣਾ, ਜਦੋਂ ਮੋਰ ਦੇ ਅੰਡੇ 'ਚੋਂ ਬੱਚਾ ਨਿਕਲੇ ਉਦੋਂ ਦਿਖਾਵਾਂਗੇ।
ਇੱਕ ਮੋਰ ਦਾ ਅੰਡਾ।
ਠੀਕ ਆ,
ਮੋਰ ਦਾ ਅੰਡਾ ਹੀ ਦਿਖਾ ਦੋ ਬਸ।
ਨਹੀਂ ਦਿਖਾਉਣਾ ਪੁੱਤ, ਉਹ ਫਿਰ ਪੁੱਤ ਨਿੱਕ ਹੀ ਆਂਡਾ ਉਹਦਾ। ਫਿਰ ਆਪੇ ਕਬੂਤਰਾਂ ਨੂੰ ਬੱਚਾ ਕੱਢ ਲੈਂਦੇ ਉਹ ਚੋਂ। ਚੰਗਾ, ਫਿਰ ਆਪਾਂ ਇੱਥੇ ਖੁੱਲੇ ਛੱਡਿਆ ਕਰਾਂਗੇ ਉਹਨੂੰ, ਮੋਰ ਨੂੰ ਆਪਾਂ ਇੱਥੇ ਛੱਡਿਆ ਕਰਾਂਗੇ, ਫਿਰ ਖੁੱਲੇ 'ਚ ਹੀ ਰਿਹਾ ਕਰਨਗੇ, ਉਹ ਇੰਜੋਏ ਕਰਿਆ ਕਰਨਗੇ। ਆਪਣੇ ਖੇਤ ਲੱਗਦੇ ਨਾ ਜਿਵੇਂ ਨਾਲ ਇੱਧਰ, ਫਿਰ ਇਹਦੇ ਸਬਜ਼ੀ ਵਿੱਚ ਹਰੇਕ ਚੀਜ਼ ਖਾਣ ਨੂੰ ਦੇਵਾਂਗੇ ਆਪਾਂ, ਖੁੱਲੇ ਰੱਖਣੇ ਆ ਉਹਨਾਂ ਨੂੰ ਕਰਕੇ। ਚੰਗਾ, ਤੇ ਸਾਰੇ ਆਪੇ ਆ ਘਰੇ ਆ ਜਾਇਆ ਕਰਨਗੇ ਆਪਣੇ। ਇੱਕ ਤਾਂ ਐਸ਼ ਬਹੁਤ ਸਵਾਲ ਕਰਦੀ ਆ। ਆਪਣਾ ਡਸਟਬਿਨ ਦੇਖ ਲਓ, ਇਹ ਬੜਾ ਕੰਮ ਦਾ ਸੌਦਾ ਬਣ ਗਿਆ।
ਮੋਰ ਦਾ ਅੰਡਾ ਦੇ।
ਤੇ ਕਬੂਤਰ ਆਪਣੇ ਸਰੋਂ ਚੁਗਣ ਤੇ ਲੱਗੇ ਹੋਏ ਆ।
ਉਰੇ ਆਓ, ਕੁਛ ਦਿਖਾਉਣਾ।
ਆ ਨਿੱਕੇ ਬੱਚੇ ਵੀ ਆ ਗਏ
ਬੱਚੇ।
ਤੇ ਇੱਕ ਨੰਨੀ ਜਾਨ ਹੋਰ ਘਰੇ ਆਈ ਆ ਕੱਲ। ਠੀਕ ਆ, ਆ ਦੇਖੋ। ਹੈਲੋ, ਕਿਵੇਂ ਆ? ਲਓ ਜੀ, ਇਹ ਇੰਨੀ ਜ਼ਿਆਦਾ ਐਕਟਿਵ ਆ, ਇਹ ਇੰਨੀ ਜ਼ਿਆਦਾ ਐਕਟਿਵ ਆ ਕਿ ਜਦੋਂ ਵੀ ਮਾੜੀ ਪੈਰ ਚਾਲ ਹੁੰਦੀ, ਜਿੱਦਾਂ ਕੁੱਤਾ ਨਹੀਂ ਭੌਂਕਦਾ ਹਨਾ, ਉਦਾਂ ਇਹਨੇ ਰੰਭਣ ਲੱਗ ਜਾਣਾ ਨਾਲ ਹੀ। ਹਾਂ, ਐਸ਼ ਦੀ ਇਹਦੇ ਨਾਲ ਵੀ ਆੜੀ ਆ ਪੂਰੀ। ਦੇਖੋ, ਜਾਨਵਰ ਤਾਂ ਇਹਨੂੰ ਰੱਬ ਦੇਵੇ ਬਸ। ਕਦੇ ਇਹਦੇ ਮੂਹਰੇ ਪਾਣੀ ਲੈ ਕੇ ਆ ਜਾਂਦੀ ਆ, ਕਦੇ ਇਹਦੇ ਮੂਹਰੇ ਪੱਠੇ ਕਰਨ ਲੱਗ ਜਾਂਦੀ, ਕਦੇ ਕਹੂਗੀ ਡੈਡੀ ਆਪਾਂ ਦੁੱਧ ਪਿਆ ਕੇ ਆਈਏ ਇਹਨੂੰ, ਹਨਾ। ਐਸ਼ ਦੇਖੀ ਇੱਧਰ, ਲੈ ਤੇਰੀ ਮੈਂ ਫੋਟੋ ਕਰਕੇ ਦੇਵਾਂ ਉਹਦੇ ਨਾਲ। ਆਏ ਓਏ, ਉਹ ਢੁੱਡਾ ਮਾਰੀ ਲੱਗ ਗਈ, ਉਹ ਦੁੱਧੂ ਲੱਭਣ ਲੱਗ ਗਈ ਨਾ। ਹਾਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਨਹੀਂ, ਇਹ ਝੱਗੇ ਲਪੇੜੂਗੀ। ਠੀਕ ਆ, ਬਾਏ ਬਾਏ ਵੀਰਾਂ, ਬਾਏ। ਇਹ ਵੀਰਾਂ ਆਪਣੀ ਹੈ ਨਾ, ਇਹ ਵੀਰਵਾਰ ਨੂੰ ਜੰਮੀ ਆ।
ਠੀਕ ਆ, ਚਲੋ ਆਓ ਫਿਰ ਤੁਹਾਨੂੰ ਦਿਖਾਉਣੇ ਆ ਆਪਣਾ ਸ਼ੋਰੂਮ ਦੀਆਂ ਝਲਕੀਆਂ, ਫਿਰ ਕਰਦੇ ਆ ਵਲੌਗ ਕੰਟੀਨਿਊ ਸਾਰੇ ਜਾਣੇ।
ਹਾਂਜੀ, ਆਪਣਾ ਮਿਸਤਰੀ ਆ ਚੁੱਕਿਆ। ਹੁਣ ਆਪਣੀਆਂ ਜਿਹੜੀਆਂ ਲਾਈਟਾਂ ਉੱਪਰ ਲੱਗਣੀਆਂ ਨੇ ਸਾਈਡਾਂ ਵਾਲੀਆਂ, ਅਤੇ ਇਹ ਲਾਈਟਾਂ ਲੱਗਣ ਜਾ ਰਹੀਆਂ। ਫਿਰ ਲੜੀਆਂ ਲੁੜੀਆਂ ਜਿਹੜੀਆਂ ਆਪਣੇ ਡਾਊਨ ਸੀਲਿੰਗ 'ਚ ਪੈਣੀਆਂ ਨੇ, ਉਹ ਲੱਗਣਗੀਆਂ। ਅਤੇ ਨਾਲ ਹੀ ਹੁਣ ਮਿਸਤਰੀ ਨੇ ਸਟਾਰਟ ਕਰ ਦੇਣਾ ਕੰਮ ਆਪਣਾ ਲੱਕੜ ਵਾਲਾ। ਅਤੇ ਲੱਕੜ ਵਾਲਾ ਕੰਮ ਹੁਣ ਕਪਬੋਰਡ ਸਾਹਮਣੇ ਜਿੱਥੇ ਸਪੀਕਰ ਪਿਆ, ਉੱਥੇ ਕਪਬੋਰਡ ਵਗੈਰਾ ਬਣਨਗੇ। ਸੋ ਬਾਈ ਹੁਣੀ ਸਰਮੇਕਾ ਲਾ ਕੇ ਰੱਖੀ ਜਾਂਦੇ ਆ। ਅਤੇ ਲਾਈਟਾਂ ਲੂਟਾਂ ਕੁਛ ਜਿਹੜੀਆਂ ਹੈਂਗਿੰਗ ਵਾਲੀਆਂ ਤਾਂ ਆਪਾਂ ਲਮਕਾ ਤੀਆਂ, ਬਟ ਖਲਾਰਾ ਬਹੁਤ ਜ਼ਿਆਦਾ ਹੁੰਦਾ ਕਿ ਜਦੋਂ ਵੀ ਹੁੰਦਾ ਕਿ ਏਸੀ ਤਾਂ ਲਵਾ ਤਾ ਆਪਾਂ, ਅਤੇ ਜਿਹੜਾ ਘੱਟਾ ਉੱਡਦਾ ਏਸੀ ਦੇ ਵਿੱਚ ਜਾਂਦਾ, ਗਰਮੀ 'ਚ ਫਿਰ ਹੈ ਵੀ ਔਖਾ ਅਤੇ ਪਰ ਮਿੱਟੀ ਘੱਟਾ ਉੱਡਦਾ ਜ਼ਿਆਦਾ ਆ। ਸੋ ਆਪਾਂ ਨੂੰ ਏਸੀ ਸਰਵਿਸ ਕਰਾਉਣੀ ਪੈਣੀ ਆ। ਸੋ ਮਿਸਤਰੀ ਸਾਹਿਬ ਲੱਗੇ ਹੋਏ ਲਾਈਟਾਂ ਲਾਉਣ, ਘੋੜੀ 'ਤੇ ਚੜ੍ਹੇ ਹੋਏ ਆ। ਲਓ ਜੀ, ਹੁਣ ਆਪਣਾ ਫੈਵੀਕੋਲ ਵਗੈਰਾ ਲਗਾ ਕੇ ਸਾਰਾ ਸਨਮੇਕਾ ਵਗੈਰਾ ਚਿਪਕਾਇਆ ਜਾਊਗਾ। ਅਤੇ ਆਪਣੀਆਂ ਲਾਈਟਾਂ ਦੀਆਂ ਜਿਹੜੀਆਂ ਛੱਤ ਵਾਲੀਆਂ ਲਾਈਟਾਂ ਸੀਗੀਆਂ, ਉਹ 50% ਲੱਗ ਚੁੱਕੀਆਂ ਨੇ, ਅੱਧੀਆਂ ਕੁ ਰਹਿ ਗਈਆਂ ਨੇ। ਆਪਣੇ ਝੂਲੇ ਜਾਂ ਝੂਮਰ ਵਗੈਰਾ ਰਹਿ ਗਏ ਨੇ ਲੱਗਣ ਵਾਲੇ, ਅਤੇ ਹੈਂਗਿੰਗ ਲਾਈਟਾਂ ਵਗੈਰਾ ਲੱਗ ਗਈਆਂ ਨੇ। ਸੋ ਆਹ ਲੂਫਰ ਜਿਹੜੇ ਸਾਹਮਣੇ ਲੱਗੇ ਹੋਏ, ਉਹਨਾਂ ਵਿੱਚ ਵੀ ਲਾਈਟਾਂ ਇੱਕ ਸਾਈਡ 'ਤੇ ਜਗ ਪਈਆਂ ਅਤੇ ਉਹ ਰਹਿ ਗਈਆਂ ਜਗਣ ਵਾਲੀਆਂ। ਸੋ ਮਿਸਤਰੀ ਸਾਹਿਬ ਲੱਗੇ ਹੋਏ ਆ ਫੈਵੀਕੋਲ ਡੋਲਣ। ਅਤੇ ਕਹਿ ਦਿੰਦੇ ਆਪਾਂ ਕੰਮ ਜਦੋਂ ਸਟਾਰਟ ਕਰਦੇ ਕਿ ਇੰਨੇ ਕੁ 'ਚ ਸਰ ਜੂਗਾ, ਬਟ ਉਦੋਂ ਪਤਾ ਲੱਗਦਾ ਕਿ ਜਦੋਂ ਆਪਾਂ ਇਹਨੂੰ ਬਣਾਉਂਦੇ ਹਾਂ ਅਤੇ ਬਹੁਤ ਜ਼ਿਆਦਾ ਖਰਚਾ ਆ ਜਾਂਦਾ। ਕੋਈ ਚੀਜ਼ ਆਪਾਂ ਕਪਬੋਰਡ ਦਾ ਵੈਸੇ ਬਹੁਤ ਜ਼ਿਆਦਾ ਪਹਿਲਾਂ ਹੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਪਬੋਰਡ ਦਾ ਬਹੁਤ ਜ਼ਿਆਦਾ ਮਹਿੰਗੇ ਬਣਦੇ, ਬਹੁਤ ਇਹ 'ਤੇ ਪੈਸਾ ਲੱਗਦਾ ਇਹਨਾਂ ਚੀਜ਼ਾਂ 'ਤੇ। ਪਰ ਇਹ ਚੀਜ਼ਾਂ ਵਾਰ-ਵਾਰ ਨਹੀਂ ਬਣਦੀਆਂ, ਇੱਕ ਇੱਕ ਵਾਰ ਹੀ ਬਣਦੀ ਚੀਜ਼। ਮੁੜ ਕੇ ਆਪਾਂ ਇਹ ਵਨ ਟਾਈਮ ਇਨਵੈਸਟਮੈਂਟ ਆ ਆਪਣੀ ਇਸ ਹੈ ਨਾ ਸ਼ੋਅਰੂਮ ਦੇ ਉੱਪਰ। ਸੋ ਫਿਰ ਬਾਬਾ ਸੁੱਖ ਰੱਖੇ ਹੈ ਨਾ, ਫਿਰ ਇਹਨੇ ਆਪਣੇ ਤੋਂ ਵਾਰ-ਵਾਰ ਤਾਂ ਇਹ ਕੰਮ ਆਪਾਂ ਪੈਸਾ ਇਹ 'ਤੇ ਲਾਉਣਾ ਨਹੀਂ ਹੁੰਦਾ।
ਲਓ ਜੀ, ਮਨਪ੍ਰੀਤ ਵੀ ਪਹੁੰਚ ਚੁੱਕੀ ਆ
ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਮੈਚਿੰਗ ਕਰੀ ਫਿਰਦੀ ਮੇਰੇ ਨਾਲ।
ਤੁਸੀਂ ਕੀਤੀ ਆ? ਮੈਂ ਤਾਂ ਸੁਬਾਹ ਸੁਬਾਹ ਪ੍ਰੈਸ ਕਰ ਲਿਆ ਸੀ ਸੂਟ, ਤੁਸੀਂ ਬਾਅਦ।
ਹਾਂ, ਪਹਿਲਾਂ ਮੈਂ ਪਾਇਆ ਹੈ ਆਪਦਾ।
ਮੇਰਾ ਪਹਿਲਾਂ ਦਾ ਪ੍ਰੈਸ ਕੀਤਾ ਹੋਇਆ ਸੀਗਾ।
ਆ ਬੜੀ ਗਾਨੀ ਗੁਨੀ ਪਾਈ ਆਈ ਤਾਂ ਘਰੀ ਹੈ ਹੈ ਵੇ।
ਆਈ ਆ।
ਮਾਲਾ ਪਾਈ ਹੋਈ ਆ ਗਲ 'ਚ। ਤੇ ਮਿਸਤਰੀਆਂ ਨੇ ਤਾਂ ਬਈ ਬੱਸ ਕਰਾਈ ਪਈ ਆ ਸਮਾਨ। ਬਲੌਗ ਵੀ ਹੁਣ ਤੁਹਾਡੇ ਤਾਂ ਘੱਟ ਬਣਦੇ ਆ।
ਸਮਾਨ ਹੀ ਨਹੀਂ ਪੂਰਾ ਹੁੰਦਾ ਜਸ ਤੋਂ।
ਗੇੜੇ ਇਕੱਲਾ ਬੰਦੇ ਦਾ ਬਹੁਤ ਔਖਾ ਹੈਗਾ, ਕਿਤੇ ਆਹ ਚੀਜ਼ ਘੱਟ ਗਈ, ਆਹ ਲੈ ਕੇ ਆਉਣੀ, ਕਿਤੇ ਉਹ ਲੈ ਕੇ ਆਉਣੀ ਆ, ਤਾਂ ਬਹੁਤ ਔਖਾ ਹੋ ਜਾਂਦਾ ਹੈ ਨਾ।
ਹਮ।
ਇੱਕ ਘੱਟਾ ਬਹੁਤ ਜ਼ਿਆਦਾ ਉੱਡਦਾ, ਸਿਰ ਦੁਖੀ ਜਾਂਦਾ ਉੱਪਰ, ਬਹੁਤ ਜ਼ਿਆਦਾ ਘੱਟਾ ਉੱਡਦਾ।
ਰਹਿੰਦਾ ਇਹਨਾਂ ਨੇ ਏਸੀ ਉੱਥੇ ਲਵਾਤਾ, ਏਸੀ ਸਾਰਾ ਭਰ ਗਿਆ। ਉਹ ਏਸੀ ਮੈਂ ਇਹਨਾਂ ਨੂੰ ਪਹਿਲੇ ਹੀ ਕਹਿੰਦੀ ਸੀਗੀ ਵੀ ਸਾਰਾ ਕੁਝ ਖਰਾਬ ਹੋ ਜਾਣਾ, ਪਰ ਉਦੋਂ ਸੁਣੀ ਨਹੀਂ ਮੇਰੀ।
ਨਹੀਂ, ਖਰਾਬ ਤਾਂ ਕੀ ਹੋਣਾ, ਖੈਰ ਉਹਦੀ ਸਰਵਿਸ ਕਰਨੀ ਪਊਗੀ, ਵਿੱਚ ਘੱਟਾ ਇਹ 'ਚ ਛੱਡਦਾ।
ਨਹੀਂ, ਜਿੱਦਾਂ ਆਪਣੀ PVC ਕੀਤੀ ਹੋਈ ਹੈ ਨਾ, ਉਹ ਸਾਰਾ ਉੱਪਰੋਂ ਭਰ ਜਾਣਾ ਮਤਲਬ।
PVC, ਹਾਂ, ਘੱਟੇ ਨਾਲ।
ਹੂੰ। ਉਹ ਜਿਹੜਾ ਬੂਰਾ ਜਿਹਾ ਉੱਡਦਾ ਪਿਆ ਨਾ।
ਉਹ ਜਦੋਂ ਹੁਣ ਕਾਰਡਬੋਰਡ ਆਪਣੇ ਬਣਾਈ ਜਾਂਦੇ ਉੱਪਰ, ਜਦੋਂ ਹੁਣ ਉਹ ਲੱਕੜ ਨੂੰ ਵੱਢਦੇ ਆ ਨਾ, ਸੋ ਇੱਕ ਚੀਜ਼ ਹੋਵੇਗਾ ਬਾਹਰ ਵੀ ਵੱਢ ਸਕਦੇ, ਬਟ ਉਹ ਜਿਹੜਾ ਕੋਈ ਚੀਜ਼ ਹੁੰਦੀ ਕਿਤੇ ਰਗੜਨੀ ਪੈਂਦੀ ਹੈ, ਕਿਤੇ ਮਾੜੀ ਜੋੜਨੀ ਪੈਂਦੀ, ਕਿਤੋਂ ਮਾੜੀ ਜਿਹੀ ਨੂੰ ਵੱਢਣਾ ਪੈਂਦਾ, ਉਹ ਇੰਨਾ ਫਿਰ ਬਾਹਰ ਪੋਸੀਬਲ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਮੇਚਾਂ ਵਿੱਚ ਰੱਖ ਰੱਖ ਕੇ ਵੱਢਣਾ ਹੁੰਦਾ। ਸੋ ਮੈਂ ਕਿਹਾ ਬਈ ਤੁਸੀਂ ਵੱਢ ਲਓ, ਔਖੇ ਨਹੀਂ ਹੋਣਾ, ਅਸੀਂ 200-300 ਰੁਪਈਆ ਸਰਵਿਸ 'ਤੇ ਲਾ ਦਾਂਗੇ, ਠੀਕ ਆ, ਕੋਈ ਚੱਕਰ ਨਹੀਂ, ਪਰ ਤੁਸੀਂ ਨਾ ਔਖੇ ਹੋਵੇ, ਤੁਸੀਂ ਨਾ ਬਿਮਾਰ ਹੋ ਜਾਓ, ਗਰਮੀ ਜ਼ਿਆਦਾ ਆ।
ਹਮ।
ਤੇ ਬਾਈ ਹੁਣਾਂ ਦੇ ਨਜ਼ਾਰੇ ਮੌਜ ਨਾਲ ਏਸੀ 'ਚ ਬਹਿ ਕੇ ਕੰਮ ਕਰਦੇ ਨੇ। ਮੈਂ ਕਿਹਾ ਆਪਣੇ ਘਰ ਵਾਲੀ ਰੀਸ ਨਹੀਂ ਬਈ, ਨਜ਼ਾਰਾ ਨਹੀਂ ਕਿਤੇ ਲੱਭਣਾ ਤੁਹਾਨੂੰ, ਯਾਦ ਕਰੋਗੇ ਜਦੋਂ ਇੱਥੋਂ ਉੱਠ ਗਏ ਨਾ। ਸੋ ਵਧੀਆ ਜੀ ਲੱਗਾ, ਬੰਦਾ ਕਲਾਸਮੇਟ ਹੀ ਜਿਵੇਂ ਕਹੀਦਾ ਉਵੇਂ ਕਰ ਲੈਂਦਾ। ਸੋ ਕੋਈ ਵੀ ਕੰਮ ਕਰਦੇ ਆ ਕਿ ਮਿਸਤਰੀ ਨਾਲ ਵਿਆਹ ਤਾਂ ਜਿਵੇਂ ਉਹਨੂੰ ਕਹਿਣਾ ਵੀ ਐਂ ਨਹੀਂ ਐਂ ਬਣਾਉਣਾ, ਹਰੇਕ ਚੀਜ਼ ਐਂ ਦੱਸ ਦੱਸ ਕੇ। ਸੋ ਬੰਦਾ ਹੀ ਵਧੀਆ ਐਕਸਪਰਟ ਆ, ਬਟ ਜਿਹੜਾ ਰਾਏ ਹੁੰਦਾ ਅਸੀਂ ਆਹ ਚੀਜ਼ ਚਾਹੁੰਦੇ ਹਾਂ, ਆਪਾਂ ਮਿਸਤਰੀ ਨੂੰ ਦੱਸਾਂਗੇ ਤਾਂ ਮਿਸਤਰੀ ਨੂੰ ਪਤਾ ਹੀ ਲੱਗੂ, ਫੇਰ ਹੀ ਲੱਗੂ ਨਾ ਕਿ ਅਸੀਂ ਕੀ ਚੀਜ਼ ਚਾਹੁੰਦੇ ਹਾਂ, ਸਾਨੂੰ ਕੀ ਚੀਜ਼ ਚਾਹੀਦੀ ਆ। ਬਾਕੀ ਚੀਜ਼ ਤੁਸੀਂ ਦੇਖਦੇ ਆ ਹੁਣ ਹੌਲੀ ਹੌਲੀ ਨਿਖਰਦਾ ਆਉਂਦਾ ਆਪਣਾ ਕੀ ਜਿਹੜਾ ਆਪਾਂ ਪੈਸਾ ਉੱਤੇ ਲਾ ਰਹੇ ਹਾਂ, ਹੁਣ ਸਾਹਮਣੇ ਹੌਲੀ ਹੌਲੀ ਸੋਹਣਾ ਲੱਗਦਾ ਆਉਂਦਾ ਉਹ ਚੀਜ਼ ਨੂੰ, ਹੈ ਨਾ।
ਜਦੋਂ ਪ੍ਰੋਪਰ ਰੈਡੀ ਹੋ ਗਿਆ ਫਿਰ ਸੋਹਣਾ ਲੱਗੂਗਾ।
ਫੇਰ ਪਤਾ ਲੱਗਣਾ। ਹਜੇ ਤਾਂ ਇਹ ਵੀ ਨਹੀਂ ਪਤਾ ਵੀ ਸਾਨੂੰ ਵੀ ਪਤਾ ਨਹੀਂ ਗੱਲ ਬਣਨੀ ਕਿ ਨਹੀਂ ਬਣਨੀ, ਡਰ ਹੀ ਲੱਗਦਾ ਹੁੰਦਾ ਵੀ ਸਾਨੂੰ ਹੈ ਨਾ। ਛੱਤ ਤਾਂ ਸੋਹਣੀ ਲੱਗਣ ਲੱਗ ਜੇ ਜਦੋਂ ਅਸੀਂ ਵਿੱਚ ਦੇਖ ਲਿਆ ਵਿੱਚ, ਜਿੱਦਾਂ ਹੁਣ ਆਪਾਂ ਫਲੈਟਾਂ ਵਗੈਰਾ ਲੱਗ ਗਈਆਂ ਨੇ, ਜੇ ਝੂਮਰ ਲੱਗ ਗਿਆ, ਜਦੋਂ ਪੱਖੇ ਲੱਗ ਗਏ, ਅਤੇ ਪੱਖੇ ਲਿਆਂਦੇ ਪਏ ਆ। ਉਹ ਇੱਕ ਪੱਖਾ ਖੋਲ੍ਹ ਕੇ ਦੇਖਿਆ ਦੋਨੇ ਡੱਬੇ, ਅਤੇ ਇੱਕ ਡੱਬੇ ਦੇ ਵਿੱਚ ਜਿਹੜਾ ਪੱਖਾ ਖੋਲ੍ਹਿਆ ਸੀਗਾ ਉਹਦੇ ਵਿੱਚ ਥੋੜ੍ਹੇ ਸਕਰੈਚ ਸੀਗੇ, ਉਹ ਹੁਣ ਚੇਂਜ ਕਰਵਾ ਕੇ ਲਾਵਾਂਗੇ। ਇੱਕ ਆਹ ਘੱਟੇ ਤੋਂ ਡਰਦੇ ਨੇ ਲਾਇਆ ਨਹੀਂ। ਉਸ ਤੋਂ ਬਾਅਦ ਫਿਰ ਐਂਡ 'ਤੇ ਵਾਲਪੇਪਰ ਲੱਗਣਾ, ਵਾਲਪੇਪਰ ਲੱਗਣਾ, ਨਾ ਕਿ ਫਲੈਕਸੀਡ ਲੱਗਣੀ। ਆਪਾਂ ਫਲੈਕਸੀਡ ਨੂੰ ਵਾਲਪੇਪਰ ਕਹਿੰਦੇ, ਫਲੈਕਸੀਡ ਹੋਰ ਹੁੰਦੀ, ਵਾਲਪੇਪਰ ਹੁੰਦਾ, ਇਹ ਸਪੈਸ਼ਲ ਵਾਲਪੇਪਰ ਹੁੰਦਾ। ਵਧੀਆ ਹੋਊਗਾ, ਸਰਦਾਰੀ ਟਾਈਪ ਜਿਹਾ ਹੋਊਗਾ, ਉਵੇਂ ਭੜਕੀਲਾ ਜਿਹਾ ਰੰਗ ਨਹੀਂ, ਲਾਈਟ ਕਲਰ ਲਾਉਣਾ। ਜਿਵੇਂ ਸਰ ਨੇ ਕਮੈਂਟ ਕੀਤੇ ਸੀਗੇ ਕਿ ਵਾਈਟ ਕਲਰ ਤੁਸੀਂ ਜ਼ਿਆਦਾ ਰੱਖਿਓ, ਸੋ ਵਾਈਟ ਹੀ ਵਾਂਗੂ ਹੀ ਆਪਾਂ ਰੱਖਿਆ ਪਿਆ, ਠੀਕ ਆ। ਅਤੇ ਹੁਣ ਫਿਰ ਇੱਕ ਤਾਂ ਜਦੋਂ ਮੈਨੂੰ ਮਿਸਤਰੀ ਭਜਾਈ ਫਿਰਦੇ ਆ, ਹੁਣ ਇਹ ਕਹਿੰਦੀ ਮੇਰੇ ਨਾਲ ਚੱਲ ਸ਼ਹਿਰ, ਹੁਣ ਮੋਗੇ ਨੂੰ ਜਾਣਾ। ਅਤੇ ਅੱਜ ਪੰਪ ਬੰਦ ਆ ਬਾਈ, ਠੀਕ ਆ, ਪੰਪ ਬੰਦ ਆ ਅੱਜ।
ਅੱਜ
ਅਤੇ ਗੱਡੀ ਜਿਹੜੇ ਹੈਗੇ ਤੇਲ ਵਾਲਾ ਸਾਈਨ ਦੇਤਾ, ਉਹਨੇ ਦੱਸਤਾ ਕਿ ਬਈ 28 ਕਿਲੋਮੀਟਰ ਗੱਡੀ ਚੱਲੂਗੀ। ਸੋ ਕੱਲ੍ਹ ਮੇਰਾ ਚੇਤਾ ਭੁੱਲ ਗਿਆ, ਮੈਨੂੰ ਪਤਾ ਨਹੀਂ ਪੰਪ ਅੱਜ ਬੰਦ ਆ। ਸੋ ਅੱਜ ਮੈਂ ਇੱਕ ਗੇੜਾ ਪਹਿਲਾਂ ਮਿਸਤਰੀਆਂ ਦਾ ਲਾ ਕੇ ਆਇਆ ਸ਼ਹਿਰ ਦਾ, ਹੁਣ ਦੂਜਾ ਗੇੜਾ ਇਹ ਕਹਿੰਦਾ। ਹੁਣ ਮੈਂ ਕਿਹਾ ਵੇਖ ਲਾ ਵੀ ਗੁੱਡੀ, ਜੇ ਤਾਂ ਧੱਕਾ ਲਾ ਲਏਗੀ ਨਵੀਂ ਗੱਡੀ ਨੂੰ ਫੇਰ ਤਾਂ ਲੈ ਚੱਲਦੇ ਹਾਂ। ਸੋ ਮੋਗਾ ਸਾਨੂੰ ਪੈਂਦਾ 13 ਕਿਲੋਮੀਟਰ, 13 ਦੂਣੋਂ 26, ਜਾਣ ਦਾ 13, 13 ਆਉਣ ਦਾ 26 ਕਿਲੋਮੀਟਰ, ਅਤੇ 2 ਕਿਲੋਮੀਟਰ ਉੱਤੇ ਐਕਸਟਰਾ, ਅਤੇ 28 ਕਿਲੋਮੀਟਰ ਗੱਡੀ ਚੱਲਣੀ ਜਿੰਨਾ ਉਹ 'ਚ ਤੇਲ ਆ, ਠੀਕ ਆ। ਉਹਨੇ ਦੱਸਤਾ ਬਾਈ ਜੇ ਜਾਣਾ ਤਾਂ ਤੁਹਾਡੀ ਮਰਜ਼ੀ ਹੈ ਵੀ 28 ਕਿਲੋਮੀਟਰ ਜਾਣਾ ਮੈਂ ਤਾਂ,
ਚਲੋ ਦੇਖਦੇ ਹਾਂ।
ਹੈਂ, ਠੀਕ ਆ ਨਾ। ਸੋ ਜਿੱਥੋਂ ਤਾਈਂ ਗੱਡੀ ਗਈ ਠੀਕ ਆ, ਉਦੋਂ ਬਾਅਦ ਆਪਾਂ ਮਨਪ੍ਰੀਤ ਨੂੰ ਟੈਂਪੂ 'ਤੇ ਬਹਾ ਲੈਣਾ।
ਮੈਂ ਤਾਂ ਪਹਿਲਾਂ ਵੀ ਟੈਂਪੂ ਤੇ ਜਾਂਦੀ ਹੁੰਦੀ ਜ਼ਿਆਦਾਤਰ।
ਇੱਕ ਚੀਜ਼ ਆ, ਪਹਿਲਾਂ ਟੈਂਪੂ 'ਤੇ ਜਾਂਦੀ ਹੋਊਗੀ, ਜਾਓ ਮੇਰੇ ਨਾਲ ਵੀ ਇਹ ਨਹੀਂ ਟੈਂਪੂ 'ਤੇ ਚੜ੍ਹੀ ਉਦੋਂ ਬਾਅਦ 'ਚ।
ਨਹੀਂ, ਮੈਂ ਜਾਂਦੀ ਰਹੀ ਹਾਂ, ਹੁਣ ਵੀ ਚੜ੍ਹੀ ਹਾਂ।
ਹੈਂ,
ਜਦੋਂ ਕਿਰਨਾ ਦੀਦੀ ਦੀ ਮੈਰਿਜ ਸੀ ਨਾ, ਉਦੋਂ ਅਸੀਂ ਟੈਂਪੂ ਤੇ ਜਾ ਜਾ ਕੇ ਸ਼ਾਪਿੰਗ ਕੀਤੀ ਹੈ।
ਅੱਛਾ, ਮੈਂ ਫਿਰ ਸ਼ਾਇਦ ਪਾਸੇ ਹੋਊਗਾ, ਮੇਰੇ ਸਾਹਮਣੇ ਟੈਂਪੂ 'ਤੇ ਮੈਂ ਨਹੀਂ ਵੇਖੀ ਬੈਠੀ ਕਦੇ ਬਈ, ਉਦੋਂ ਪਤਾ ਨਹੀਂ ਕਿਵੇਂ ਇਹ ਚੜ੍ਹਾਈ ਜਾ, ਇਹ ਟੈਂਪੂ ਬੱਸਾਂ 'ਤੇ ਨਹੀਂ ਜਾਂਦੀ ਹੁਣ।
ਹਮ। ਦੇਖੀ ਕਿਉਂ ਨਹੀਂ? ਨਹੀਂ, ਇਹ ਮੈਂ ਤੁਹਾਨੂੰ ਦੱਸਦੀ ਆ, ਜਦੋਂ ਬਾਜ਼ਾਰ 'ਚ ਪਤਾ ਨਹੀਂ ਕੋਈ ਕੰਮ ਕੁਮ, ਮੈਂ ਆਹ ਕੰਮ ਕਰਿਆ ਨਾ ਫਲਾਨਾ, ਤੂੰ ਐਂ ਕਰ ਆਟੋ ਤੇ ਚੜ੍ਹ ਕੇ ਜਾ ਵੜਾ ਜਿੱਥੇ ਜਾਣਾ, ਜਿਹੜੇ ਕੰਮ ਕਰਨੇ ਨਾ ਉੱਥੇ ਚੜ੍ਹ ਕੇ ਕਰ ਲਿਆ ਕਰ।
ਉਹ ਜਿਹੜੀਆਂ ਗਲੀਆਂ 'ਚ ਤੂੰ ਤੇ ਤੇਰੇ ਹੁੰਦੇ ਆ ਨਾ ਲਾਇਸੈਂਸਾਂ ਲੈਣੀਆਂ, ਲੈ ਕੇ ਲੈਣੀਆਂ, ਉੱਥੇ ਗੱਡੀ ਵੜਦੀ ਨਹੀਂ। ਮੈਂ ਕਿਹਾ ਤੂੰ ਆਟੋ ਲੈ ਤੇ ਜਾ ਕੇ ਲੈ ਲਾ ਉੱਥੋਂ, ਪਰ ਮੈਂ ਘਰੋਂ ਤਾਂ ਨਹੀਂ ਤੈਨੂੰ ਕੋਈ ਟੈਂਪੂ 'ਤੇ ਬਿਠਾਇਆ ਬਈ, ਇਹ ਤਾਂ ਦੇਖ।
ਘਰੋਂ ਮੈਂ ਗਈ ਆ ਦੀਦੀ ਦੀ ਸ਼ਾਪਿੰਗ ਕਰਦੇ ਸੀ ਨਾ, ਉਸ ਟਾਈਮ ਗਏ ਸੀਗੇ।
ਨਹੀਂ ਵੈਸੇ ਟੈਂਪੂ ਦੀ ਸਵਾਰੀ ਸਭ ਤੋਂ ਵਧੀਆ ਬਈ, ਟੈਂਪੂ ਬੱਸਾਂ ਦੀ ਸਵਾਰੀ ਵਧੀਆ, ਆਪਾਂ ਮਾੜਾ ਨਹੀਂ ਕਹਿੰਦੇ, ਵਧੀਆ ਹੈਗਾ। ਪਰ ਇਹ ਨਹੀਂ ਨਾ ਬਹਿੰਦੀ ਹੁਣ, ਗੱਡੀ ਹੈਗੀ ਇਹਦੇ ਕੋਲ, ਹੁਣ ਨਹੀਂ ਬਹਿੰਦੀ ਗੀ।
ਹੁਣ ਤਾਂ ਤੁਸੀਂ ਵੀ ਨਹੀਂ ਜਾਂਦੇ ਕਿ ਮੈਨੂੰ ਕਹਿੰਦੇ ਹੋ। ਇੱਕ ਦਿਨ ਪਤਾ ਨਹੀਂ ਟੈਂਪੂ ਤੇ ਆਉਂਦੇ ਪਏ ਸੀਗੇ, ਉਦੋਂ ਪਤਾ ਨਹੀਂ ਵੀਡੀਓ ਵੀ ਸ਼ੂਟ ਕੀਤੀ ਸੀ।
ਸਿਰ ਦੁਖੀ ਜਾਂਦਾ।
ਉਦੋਂ ਕੀ ਹੋਇਆ ਸੀ?
ਪਤਾ ਨਹੀਂ ਕਿੱਦਾਂ ਤੁਸੀਂ ਟੈਂਪੂ ਤੇ ਆਏ ਸੀ, ਹਾਏ, ਮੈਨੂੰ ਪਤਾ ਨਹੀਂ ਉਹ ਗੱਲ।
ਉਦੋਂ ਆਪਣੀ ਪਹਿਲਾਂ ਵਾਲੀ ਗੱਡੀ ਸੀ, ਉਹ ਪਹਿਲਾਂ ਵਾਲੀ ਗੱਡੀ ਖਰਾਬ ਸੀਗੀ ਤੇ ਮੈਂ ਉਦੋਂ ਖਣੀ ਉਹਦਾ ਗੱਡੀ ਦਾ ਇੰਜਨ ਦਾ ਕੰਮ ਕਰਵਾ ਰਹੇ ਸੀ, ਉਦੋਂ ਮੈਂ ਟੈਂਪੂ ਤੇ ਆਇਆ ਸੀਗਾ। ਸੋ ਬਹੁਤ ਸਾਲਾਂ ਬਾਅਦ, 8-10 ਸਾਲਾਂ ਬਾਅਦ ਟੈਂਪੂ ਤੇ ਮੈਂ ਚੜ੍ਹਿਆ ਸੀ। ਸੋ ਜਿਹੜੀ ਟੈਂਪੂ ਵਾਲੀ ਬਈ ਫੀਲਿੰਗ ਆ ਨਾ, ਗੱਡੀਆਂ 'ਚ ਨਹੀਂ ਉਹ ਆਉਂਦੀ।
ਰਾਇਲ ਫੀਲ।
ਹਾਂ, ਰਾਇਲ ਫੀਲਡ ਮੈਂ ਮਗਰ ਖੜਾ ਮੌਜ ਨਾਲ, ਜਿਹਨੇ ਐਨ ਸੈਲਫੀ ਲਈ ਨਾ, ਐ ਹਵਾ 'ਚ ਵਾਲ ਉੱਡਣ। ਮੈਂ ਕਿਹਾ ਯਾਰ ਵਾਕਈ ਟੈਂਪੂ 'ਤੇ ਬਹਿ ਕੇ ਜ਼ਿੰਦਗੀ ਉਹ ਸਾਲੀ ਬਾਹਲੀ ਸੋਹਣੀ ਲੱਗਦੀ ਆਪਾਂ ਨੂੰ, ਹਨਾ। ਜਿਵੇਂ ਜਿਵੇਂ ਗੱਡੀਆਂ 'ਚ ਉਹ ਘੁੱਟਣ ਵਿੱਚ ਉਹੀ ਹਵਾ, ਹੁਣ ਟੈਂਪੂ 'ਤੇ ਖੁੱਲ੍ਹੀ ਠੰਡੀ ਹਵਾ ਲੱਗਦੀ ਖੇਤਾਂ 'ਚ ਨਾ, ਚਾਰ ਚੁਫੇਰੇ ਤਾਜ਼ੀ।
ਗਰਮੀ 'ਚ ਤਾਂ ਗਰਮ ਹਵਾ ਹੀ ਹੁੰਦੀ ਆ, ਉਹ ਨਹੀਂ ਕਹਿ ਸਕਦੇ ਠੰਡੀ।
ਨਹੀਂ, ਉਦੋਂ ਗਰਮੀ ਨਹੀਂ ਸੀ ਤਾਂ ਮੌਸਮ ਬੜਾ ਸੋਹਣਾ ਸੀਗਾ, ਹਨਾ। ਜਾਣਾ ਫਿਰ ਹੁਣ, ਭੁੱਖ ਲੱਗੀ ਪਈ ਹੈ, ਪਹਿਲਾਂ ਤਾਂ ਰੋਟੀ ਖਵਾ ਮੈਨੂੰ ਯਾਰ, ਸਿਰ ਦੁਖੀ ਜਾਂਦਾ ਨਾ।
ਚਲੋ ਹੁਣ ਮੈਂ ਰੋਟੀ ਖਾ ਲਈਏ ਪਹਿਲਾਂ, ਰੋਟੀ ਖਾ ਕੇ ਫਿਰ ਐਸ਼ ਆਉਣ ਵਾਲੀ ਆ, ਕੌਫੀ ਬਣਾ ਕੇ ਰੱਖਦੀ ਹੈ।
ਐਸ਼ ਵੀ ਅੱਜ ਮਸਾਂ ਭੇਜੀ ਸਕੂਲੇ। ਸਹੀ ਗੱਲ, ਅੱਜ ਪਹਿਲਾ ਦਿਨ ਸੀ ਐਸ਼ ਦਾ ਤੇ ਬਹੁਤ ਔਖਾ ਹੋ ਜਾਂਦਾ ਜਵਾਕ ਨੂੰ ਸਕੂਲੇ ਇਹਦਾ ਭੇਜਣਾ। ਪਹਿਲਾਂ ਨਹੀਂ, ਖੈਰ ਦੂਜਾ ਦਿਨ ਸੀ, ਕੱਲ੍ਹ ਔਖੀ ਭੇਜੀ ਉਹਨੂੰ, ਜੀਅ ਨਹੀਂ ਕਰਦੇ, ਕਹਿੰਦੇ ਡੈਡੀ ਜੀਅ ਨਹੀਂ ਕਰਦਾ ਮੇਰਾ ਜਾਣ ਨੂੰ, ਉਵੇਂ ਸੁੱਕ ਜਾਨ ਪੈ ਜਾਂਦੀ ਹੈ।
ਕਹਿੰਦੀ ਨਾ ਮੰਮੀ ਗਰਮੀ ਤਾਂ ਇੰਨੀ ਜ਼ਿਆਦੇ ਆ ਤੇ ਛੁੱਟੀਆਂ ਕਾਹਤੋਂ ਬੰਦ ਕਰਤੀਆਂ ਉਹਨਾਂ ਨੇ, ਸਕੂਲ ਕਾਹਤੋਂ ਖੋਲ੍ਹਤੇ ਹੋਏ, ਇੰਨੀ ਗਰਮੀ ਆ, ਮੈਨੂੰ ਇੰਨੀ ਗਰਮੀ ਲੱਗਦੀ ਆ। ਉਹਨੂੰ ਐ ਕਿ ਹੁਣ ਗਰਮੀ ਆ ਤੇ ਛੁੱਟੀਆਂ ਹੀ ਰਹਿਣ ਬਸ।
ਹੋਰ ਕੀ, ਅੱਜ ਮੈਨੂੰ ਖੇਤ ਵਿੱਚ ਲੈ ਗਈ ਜਾ ਕੇ, ਕਹਿੰਦੀ ਚੱਲ ਮੈਨੂੰ ਸ਼ੈਂਕੀ ਲੁਭਾ ਕੇ ਲਿਆ, ਫਿਰ ਨਾਲ ਮੈਂ ਖੇਤ 'ਚ ਲਈ ਫਿਰਦਾ ਰਿਹਾ, ਇਹਨੂੰ ਬਹੁਤ ਪੰਗੇ ਲੈਂਦੀ ਆ। ਚਲੋ ਫਿਰ ਆਪਣਾ ਨਿੱਕਾ ਜਿਹਾ ਵਲੋਗ ਦੀ ਹਾਜ਼ਰੀ ਕਰਿਓ ਪ੍ਰਵਾਨ, ਤੇ ਜਿਹੜਾ ਕੱਲ੍ਹ ਨੂੰ ਵਲੋਗ ਬਣਾਉਣਾ ਆਪਣਾ, ਸ਼ਾਇਦ ਉਦੋਂ ਤੱਕ ਅੱਧੀ ਕੁ ਆਪਣਾ ਕਾਹਬੜ, ਅੱਧੇ ਕਾਹਬੜ ਆਪਣੇ ਰੈਡੀ ਹੋ ਜਾਣਗੇ, ਠੀਕ ਆ। ਤੇ ਉਹ ਫਿਰ ਆਪਾਂ ਵਲੋਗ ਫਿਰ ਕੰਟੀਨਿਊ ਕੱਲ੍ਹ ਕਰਦੇ ਹਾਂ, ਤੇ ਅੱਜ ਵਾਲੇ ਵਲੋਗ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ, ਤੇ ਕੱਲ੍ਹ ਫਿਰ ਅਗਲੇ ਵਲੋਗ 'ਚ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਏ ਬਾਏ।